ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਲਓ ਜੀ, ਇਹ ਪਈ ਆਪਣੀ ਪੌੜੀ ਹੈ ਨਾ ਲੋਹੇ ਦੀ, ਬੇਕਦਰੀ ਕਰਕੇ ਹੁਣ ਕੋਠੇ 'ਤੇ ਸਿੱਟਤੀ। ਪਹਿਲਾਂ ਇਸੇ ਪੌੜੀ 'ਤੇ ਲਾਈ ਸੀਗੀ ਪੈਸੇ ਚੜ੍ਹਨ ਨੂੰ, ਕੋਠੇ 'ਤੇ ਲਿਆਂਦੀ ਸੀਗੀ। ਲਓ ਜੀ, ਕੱਪੜੇ ਧੋ ਤੇ ਆਪਾਂ ਨੇ, ਕੱਪੜੇ ਧੋ ਕੇ ਸੁੱਕਣੇ ਪਾ ਦਈਏ। ਹੁਣ 2-3 ਦਿਨ ਦੇ ਹੋ ਗਏ ਸੀਗੇ, ਹੁਣ ਸੁੱਕਣੇ ਪਾਈਏ, ਸੁੱਕ ਜਾਣਗੇ, 2 ਦਿਨ 'ਚ ਸੁੱਕਣਗੇ ਇਹ ਵੀ। ਤੇ ਅੱਜ ਤਾਂ ਹੇਠਾਂ ਹੀ ਪਾਤੇ ਮੈਂ, ਇਕੱਠੇ ਹੋਏ ਪਏ ਸੀਗੇ ਇਹ ਵੀ 2-3 ਦਿਨ ਦੇ। ਤੇ ਕਈ ਦਿਨਾਂ ਦੀ ਉੱਦਣ ਦੀ ਉਹ ਵੀਡੀਓ ਹਲੇ ਸੁੱਕੇ ਨਹੀਂ ਹੈਗੇ। ਉੱਦਣ ਮੈਂ ਸ਼ਨੀਵਾਰ ਨੂੰ ਧੋ ਕੇ ਗਈ ਸੀਗੀ, ਸੁੱਕੇ ਨਹੀਂ ਹੈਗੇ। ਅੱਜ ਦੁਬਾਰੇ ਸ਼ਨੀਵਾਰ ਨੂੰ, ਹਾਂ, ਤੇ ਫਿਰ ਚਲੇ ਗਏ ਸੀਗੇ। ਫਿਰ ਰਾਤ ਉੱਦਣ ਮੀਂਹ ਪੈਂਦਾ ਸੀਗਾ, ਫਿਰ ਦੂਏ ਦਿਨ ਸੁੱਕਣੇ ਪਾਏ ਕੋਠੇ 'ਤੇ। ਤੇ ਹੁਣ ਫੇਰ 2-3 ਦਿਨ 'ਚ ਸੁੱਕਣਗੇ। ਹਲੇ ਵੀ ਗਿੱਲੇ ਗਿੱਲੇ ਲੱਗੀ ਜਾਂਦੇ ਨੇ, ਸਾਫ਼ ਨਹੀਂ ਹੈਗੇ। ਫੇਰ ਲਾਹਾਂਗੇ ਸ਼ਾਮ ਨੂੰ, ਕੰਮ ਕੁੰਮ ਨੇ।
ਹੈਲੋ, ਇੱਕ ਤਾਂ ਟਾਇਡ ਹੈਗਾ, ਮੈਂ ਵੀ ਲਿਆਂਦਾ ਸਰਫ, ਮੈਂ ਲਿਆਂਦਾ ਫੈਕਟਰੀ ਤੋਂ।
ਵਧੀਆ।
ਵਧੀਆ ਹੈ, ਠੀਕ ਹੈ।
ਠੀਕ ਹੈ ਜੀ, ਅਸੀਂ ਵੀ ਲੈਣਾ।
ਪਹਿਲਾਂ ਥੋੜ੍ਹਾ ਲਿਆ ਦਿਓ ਫਿਰ।
ਪਹਿਲਾਂ ਕਿਲੋ ਲਿਆਨੇ, ਉਹ ਦੇਖ ਲੈਣਾ।
ਇਹਨਾਂ ਨੂੰ ਨਾਲ ਇਹ ਨਾਲ ਲੈ ਜਿਓ, ਸਾਬਣ ਵੀ ਲੈ लेंगे हम।
ਸਾਬਣ ਵੀ ਮਿਲਦਾ ਹੈ। ਹੈਂ?
ਸਾਬਣ ਵੀ ਲੈ लेंगे।
ਸਾਬਣ ਮਿਲਦਾ ਉੱਥੇ 60 ਰੁਪਏ ਕਿਲੋ, ਇੱਥੇ ਦਿੰਦੇ ਆ 70-80 ਰੁਪਏ ਕਿਲੋ।
ਕਿਹੜੇ, ਕੱਪੜੇ ਧੋਣੇ ਵਾਲਾ ਕਿ ਨਹਾਉਣੇ ਵਾਲਾ?
ਕੱਪੜੇ ਧੋਣ ਵਾਲਾ।
ਕੱਪੜੇ तो वो तो ਘੱਟ ਵਰਤते हैं हम, मशीन में धोते हैं।
ਮੈਂ ਲਿਆ।
ਚੱਲ ਕਿਲੋ ਸਰਫ ਲਿਆ ਦਿਓ, ਕਿਲੋ ਸਾਬਣ, ਕਿਲੋ
ਇਹ ਟਾਇਡ ਥੋੜ੍ਹਾ ਮਹਿੰਗਾ ਹੈ।
ਅੱਛਾ।
ਟਾਇਡ, ਹਾਂ।
ਟਾਇਡ ਤਾਂ 70-80 ਰੁਪਏ ਕਿਲੋ ਹੋਣਾ, ਇਹ ਮਿਲੇਗਾ 50 ਰੁਪਏ ਕਿਲੋ, 70-80 ਰੁਪਏ ਕਿਲੋ ਹੈ ਟਾਇਡ। ਤੇ
ਲੋ ਜੀ, ਇਹ 'ਚ ਦੁੱਧ ਧਰਤਾ, ਇੱਧਰ ਪਾਣੀ ਨਾਲ ਲਿਬੜ ਗਿਆ। ਘਿਓ ਤਾਂ ਬਣ ਗਿਆ ਦੁੱਧ ਆਪਣਾ, ਦੇਖੋ ਹਨਾ। ਹੁਣ ਇਹ 'ਚ ਪਾ ਦਈਏ ਜਾਗ ਇੱਕ ਚਮਚ, ਰਲਾ ਦਈਏ। ਢੱਕ ਦਈਏ। ਲੋਈ ਦੇ ਉੱਤੇ ਧਰਾਂਗੇ ਕਾਗਜ਼, ਕਿਉਂਕਿ ਲੋਈ ਲਿਬੜ ਜਾਂਦੀ ਆ ਫਿਰ। ਇਹ ਧਰ ਕੇ ਉੱਪਰ ਧਰਦੀ ਹਾਂ ਪਤੀਲਾ ਚੱਕ ਕੇ। ਜੀ, ਇੱਧਰ ਧਰੀ ਆਪਣੀ ਦਾਲ ਮੂੰਗੀ ਮਸਰੀ ਦੀ, ਇੰਨੇ ਆਪਾਂ ਕੱਢ ਲਿਆਉਣੇ ਆ ਧਾਰਾਂ। ਦਾਲ ਧਰੀ ਪਈ ਨੇ ਮੂੰਗੀ ਮਸਰੀ ਦੀ ਹਾਰੇ 'ਚ, ਹਾਰੇ 'ਚ ਦਾਲ ਧਰਤੀ। ਹੁਣ ਰਿੱਝਣ ਲੱਗ ਗਈ, ਹੇਠਾਂ ਸੈੱਟ ਜਿਹੀ ਕਰਦੀ ਹਾਂ ਲੀਰ ਨਾਲ ਪਹਿਲਾਂ, ਫਿਰ ਧਾਰਾਂ ਕੱਢ ਕੇ ਲਿਆਉਣੇ ਆ, ਫਿਰ ਲਾਹਾਂਗੇ ਕੱਪੜੇ। ਪਹਿਲਾਂ ਕੱਪੜੇ ਲਾਹ ਹੀ ਲੈਂਦੀ ਹਾਂ, ਧਾਰਾਂ ਤਾਂ ਹਲੇ ਸੰਨੀ ਕਰਨਗੇ ਸਰਦਾਰ ਸਾਹਿਬ ਇੰਨੇ, ਫਿਰ ਕੱਪੜੇ ਲਾਹ ਦੇਣੀ ਆ ਪਹਿਲਾਂ। ਹੁਣ ਧੂੰਆਂ ਹੋ ਗਿਆ, ਬੱਦਲ ਹੋ ਗਿਆ।
ਲਓ ਜੀ, ਹੁਣ ਦਿਨ ਤਾਂ ਸਿਪ ਗਿਆ, ਲਾਹ ਏ ਲੈਨੀ ਆਂ ਕੱਪੜੇ। ਲਾਹੁਣ 'ਚ ਫਾਇਦਾ, ਤੱਤੇ ਹੋਏ ਵੇ ਨੇ, ਫਿਰ ਠੰਡੇ ਹੋ ਜਾਣੇ ਨੇ। ਤੇ ਫਿਰ ਉੱਧਰ ਧਾਰਾਂ ਤੋਂ ਬਾਅਦ ਆ ਕੇ ਤੜਕਾ ਲਾ ਲਾਂਗੇ, ਨਾਲੇ ਭਾਂਡੇ ਢੀਂਡੇ ਮਾਂਜ ਦਾਂਗੇ ਛੋਟੇ ਮੋਟੇ। ਹੁਣ ਕੱਪੜੇ ਲਾਹ ਲਾਂ ਪਹਿਲਾਂ ਮੈਂ। ਚਲੋ ਜੀ, ਲਾਹੀਏ ਹੁਣ ਕੱਪੜੇ। ਇੱਧਰ ਲਗਾਈ ਆ ਮਧਾਣੀ, ਮਧਾਣੀ ਲਗਾਈ ਆਪਾਂ ਨੇ ਹੁਣ ਸ਼ਾਮ ਨੂੰ, ਸਵੇਰੇ ਦੁੱਧ ਹੋਇਆ ਨਹੀਂ, ਜੰਮਿਆ ਨਹੀਂ ਸੀਗਾ। ਮਧਾਣੀ ਲਗਾ ਤੀ, ਭਾਂਡੇ ਢੀਂਡੇ ਫਿਰ ਮਾਂਜਦੇ ਹਾਂ। ਦੁਪਹਿਰ ਦੀ ਚਾਹ ਵਾਲੀ ਮਧਾਣੀ, ਮੱਖਣ ਆ ਗਿਆ, ਇਹਨੂੰ ਫੇਰ ਕੱਢਦੀ ਹਾਂ ਮੈਂ। ਦੇਖਦੀ ਹਾਂ ਜੀ ਲੱਸੀ ਉਹ ਕੱਢ ਲੂੰ, ਇਹਦੇ 'ਚ ਕਰ ਦੂੰ ਗਰਮ। ਦੇਖੋ, ਇੱਧਰ ਤੜਕਾ ਧਰਤਾ, ਤੜਕਾ ਮਸਾਲਾ ਭੁੱਜੂ ਇੰਨੇ ਇੰਨੇ ਆਪਾਂ ਕੱਪੜੇ ਲਾਹ ਲੈ ਆਈਏ। ਫੇਰ ਐ ਨਹੀਂ ਪਤਾ ਸਰਦਾਰ ਸਾਹਿਬ ਹਾਕ ਮਾਰ ਦੇਵੇ, ਤਾਂ ਕੋਈ ਪਤਾ ਨਹੀਂ ਸਰਦਾਰ ਦਾ, ਹੈ ਨਾ। ਹੋਰ ਫਿਰ ਗਾਲਾਂ ਵੀ ਪੈ ਜਾਣੀਆਂ ਨੇ ਆਪਾਂ ਨੂੰ, ਤੁਹਾਨੂੰ ਪਤਾ ਹੀ ਹੈ, ਗਾਲਾਂ ਪੈ ਜਾਣਗੀਆਂ, ਹੈ ਨਾ। ਘੱਟੇ ਕਰ ਦਾਂਗੇ, ਜੇ ਉੱਧਰ ਚਲੀ ਗਈ ਮੱਚ ਨਾ ਜਾਵੇ। ਚਲੋ ਜੀ, ਇਹਨੂੰ ਢੱਕ ਦਾਂ, ਦੁੱਧ ਪਾਣੀ ਫੇਰ ਕਰ। ਤੇ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਬੱਚਿਓ, ਅੱਜ ਹੈਗਾ ਨਵਾਂ ਸਾਲ, 1 ਤਰੀਕ 2025 ਚੜ੍ਹ ਗਿਆ, ਵਧਾਈਆਂ ਸਾਰਿਆਂ ਨੂੰ। ਤੇ ਲੋ ਜੀ, ਮਸ਼ੀਨ ਲਗਾਈ ਆ ਹੁਣ ਆਪਾਂ ਸ਼ਾਮ ਨੂੰ, ਸਵੇਰ ਦੀ ਮੈਂ ਵੀਡੀਓ ਤਾਂ ਬਣਾਈ ਓ। ਲੋ ਜੀ, ਲਾਈਟ ਹੁਣ ਆਈ ਆ, ਹੁਣ ਧੋਏ ਆ ਕੱਪੜੇ, ਲਾਏ ਨੇ ਮਸ਼ੀਨ, ਹੈ ਨਾ। ਇੱਧਰ ਧੋ ਤੇ ਪੱਗ ਤੌਲੀਏ ਚਿੱਟੇ। ਹੁਣ ਧੋਣੇ ਆਪਾਂ ਭਾਂਡੇ ਸਵੇਰ ਵਾਲੇ, ਸਵੇਰ ਵਾਲੇ ਭਾਂਡੇ ਹੁਣ ਮੈਂ ਦੁਪਹਿਰੇ ਧੋਣੀ ਆ, 4, 4:30, ਇੰਨੇ ਨੂੰ ਪਤਾ ਨਹੀਂ ਸਰਦਾਰ ਸਾਹਿਬ ਹਾਕ ਮਾਰ ਦੇਵੇ, ਕਹਿ ਦੇਵੇ ਆ ਜਾ। ਅੱਜ ਤਾਂ ਉਹ ਕੰਮ ਹੋ ਗਿਆ, ਸਵੇਰ ਵਾਲੇ ਭਾਂਡੇ ਹੁਣ ਧੋਊਂਗੀ। ਲਾਈਟ ਨਹੀਂ ਸੀਗੀ ਇੱਕ, ਨਾ ਪਾਣੀ ਸੀਗੀ। ਤੇ ਇੱਧਰ ਚਾਹ ਵੀ ਉੱਬਲ ਗਈ, ਚਾਹ ਵੀ ਹੁਣ ਬਣਾਈ ਆ। ਆਹ ਕਰਕੇ ਪਾਣੀ ਹੈ ਨਹੀਂ ਸੀਗਾ, ਚਾਹ ਵੀ ਹੁਣ ਬਣਾਈ। ਅੱਜ ਇਹੋ ਜਿਹੇ ਪੰਗੇ ਲੈਣ ਲੱਗ ਗਈ ਮੈਂ, ਚਾਹ ਵੀ ਰਹਿ ਗਈ। ਹੁਣ ਮੈਂ ਸਾਫ਼ ਕਰਾਂ ਇਹਨੂੰ ਕੰਸ ਨੂੰ ਮਤਲਬ, ਫਿਰ ਭਾਂਡੇ ਧੋਵਾਂ। ਤੇ ਮਾਂਜੇ ਪਏ ਨੇ, ਮਾਂਜ ਕੇ ਰੱਖ ਲਏ, ਜਦ ਨੂੰ ਮਾਂਜਣ ਧੋਣ ਦੀ ਵਾਰੀ ਆਈ, ਓਨੇ ਨੂੰ ਲਾਈਟ ਹੀ ਨਹੀਂ ਤੀ, ਪਾਣੀ ਵੀ ਖਤਮ ਹੋ ਗਿਆ, ਲਾਈਟ ਵੀ ਨਹੀਂ ਤੀ, ਪਾਣੀ ਵੀ ਖਤਮ ਹੋ ਗਿਆ। ਹੁਣ ਧੋਣੀ ਆ। ਅੱਜ ਮੈਂ ਝਾੜਨ ਲੱਗ ਗਈ ਸੀਗੀ, ਸਾਫ਼ ਸਫਾਈ ਕਰਨ, ਚਾਦਰਾਂ ਚੂਦਰਾਂ ਬਦਲੀਆਂ ਨੇ ਅੱਜ। ਵਿਛਾਤੀ ਇਹ ਚਾਦਰ, ਤੇ ਅੱਜ ਤਾਂ ਦੁਪਹਿਰਾ ਹੀ ਹੋ ਗਿਆ ਸੀਗਾ ਵੈਸੇ ਮੈਨੂੰ। ਕਦੇ ਕਿਸੇ ਦਾ ਫੋਨ ਆ ਗਿਆ, ਕਦੇ ਕਿਸੇ ਦਾ। ਇੱਧਰ ਨੀਲੀ ਚਾਦਰ ਵਿਛਾਤੀ, ਉਹ ਚੱਕਤੀ, ਸਮਾਰਤੀ, ਸਾਫ਼ ਕਰਤਾ। ਗੱਦਾ ਇੱਥੋਂ ਚੱਕਤਾ, ਗੱਦਾ ਡਾਹਾਂਗੇ ਉੱਧਰ, ਮੰਜਾ ਡਾਹ ਲਾਂਗੇ। ਹੁਣ ਠੰਡ ਹੋ ਗਈ ਬੜੀ ਇੱਧਰ, ਊਂ ਚੱਲ ਦਿਨ ਚ ਪੈ ਜਾਇਆ ਕਰਾਂਗੇ ਕੰਬਲ ਲੈ ਕੇ। ਹੁਣ ਠੰਡ ਹੋ ਗਈ, ਸੁਨੀਲ ਦੀ ਚਾਦਰ ਵਿਛਾਤੀ, ਇੱਧਰ ਕੰਮ ਨਿਬੇੜਤਾ, ਸਾਫ਼ ਕਰਤਾ, ਝਾੜੂ ਪੋਚਾ ਲੱਗ ਗਿਆ, ਕੰਮ ਨਿਬੜ ਗਿਆ ਆਪਣਾ। ਤੀ ਇਹ ਨਾਭੀ ਚੱਕਤੀ, ਉਹ ਧੋ ਦੂੰਗੀ ਮੈਂ।
ਤੇ ਹੁਣ ਚੱਲਦੀ ਆ ਉਹ ਮਸ਼ੀਨ, ਧੋ ਦੂੰਗੀ ਚਾਦਰਾਂ ਦੱਸਤੀ। ਇਹ ਰਜਾਈਆਂ ਹੋ ਗਈਆਂ ਆਪਣੀਆਂ ਰਜਾਈਆਂ। ਤੇ ਹੁਣ ਲਓ ਜੀ, ਇਹ ਤਾਂ ਧਾਰਾਂ ਦਾ ਟਾਈਮ ਵੀ ਹੋ ਗਿਆ। ਬਾਲਟੀਆਂ ਧਰਤੀਆਂ ਮੈਂ, ਮੰਜਾ ਧਰਤਾ ਇੱਧਰ, ਇੱਥੇ ਮੰਜਾ ਡਾਹ ਦਾਂਗੇ ਫਿਰ ਸ਼ਾਮ ਨੂੰ। ਇੱਧਰ ਮੰਜਾ ਡਾਹ ਲਾਂਗੇ, ਇੱਕ ਜਣਾ ਮੰਜੇ 'ਤੇ ਪੈ ਜਾਇਆ ਕਰੂ, ਦੋ ਜਣੇ ਬੈੱਡਾਂ 'ਤੇ। ਤੇ ਚਲੋ ਇੱਧਰ ਹੁਣ ਆਰਾਮ ਨਾਲ, ਉੱਧਰ ਠੰਡ ਬੜੀ ਹੋ ਗਈ ਆ, ਹੈ ਨਾ, ਇੱਧਰ ਪੈ ਜਿਆ ਕਰਨਗੇ। ਇੱਧਰ ਕੰਮ ਨਿਬੇੜਤਾ, ਇੱਧਰ ਵੀ ਝਾੜੂ ਪੋਚਾ ਨਿਬੜ ਗਿਆ ਅੱਜ ਤਾਂ। ਦੁਪਹਿਰ ਤੱਕ ਜਾਨੂੰ ਮੈਂ ਝਾੜੂ ਪੋਚੇ ਦਾ ਕੰਮ ਨਿਬੇੜਿਆ, ਇੰਨੇ ਨੂੰ ਪਾਣੀ ਮੁੱਕ ਗਿਆ। ਲਾਈਟ ਤਾਂ ਤੜਕੇ ਦੀ ਉਹ ਭੱਜੀ ਪਈ ਆ, ਪਤਾ ਨਹੀਂ ਕੀ ਹੋ ਗਿਆ। ਤੇ ਰਜਾਈਆਂ ਇੱਧਰ, ਦਿਨ 'ਚ ਇੱਕ ਰਜਾਈ ਉੱਧਰ ਰੱਖ ਲਿਆ ਕਰਾਂਗੇ, ਹੈ ਨਾ। ਇੱਧਰ ਫਿਰ ਸੈੱਟ ਕਰ ਦਾਂਗੇ ਜਾਂ ਪਵਾਂਗੇ। ਇਹਦੇ ਵੀ ਟਾਂਕੇ ਲਾਉਂਗੀ, ਕੰਮ ਨਿਬੇੜੂੰਗੀ ਕੇ ਲਾਉਂਗੀ, ਨਿਕਲ ਜਾਂਦੀ, ਉਹ ਇਕੱਠਾ ਹੋ ਜਾਂਦਾ। ਉਹਦੇ ਟਾਂਕੇ ਲਾਉਂ, ਇੱਕ ਆਹ ਹੋ ਜੂਗਾ। ਚੱਲ ਇੱਧਰ ਤੇ ਮੰਜਾ ਡਾਹ ਲਾਂਗੇ ਇੱਕ। ਚਲੋ ਜੀ, ਹੁਣ ਕੱਪੜੇ ਦੇਖਾਂ ਕੱਢ ਕੇ ਸੁੱਕਣੇ ਪਾਇਆ ਮੈਂ, ਜਿਹੜੇ ਧੋਏ ਨੇ ਚਿੱਟੇ ਚਿੱਟੇ ਤੌਲੀਏ ਉਹ। ਫਿਰ ਮਿਲਦੇ ਹਾਂ। ਹੁਣ ਇਹਨੇ ਭਾਂਡੇ ਧੋ ਲਾਂ। ਇੱਧਰ ਦੁੱਧ ਗਰਮ ਕਰ ਲਿਆ। ਦੁੱਧ ਗਰਮ ਕਰਕੇ ਹੁਣ ਇਹ ਆਪਾਂ ਬਣਾਉਣੇ ਆ ਅੱਜ। ਇਹ ਕੱਢਦੀ ਹਾਂ ਪੈਕਟ। ਭੰਨ ਲੈਂਦੀ ਹਾਂ, ਬੜੀਆਂ ਜ਼ਿਆਦਾ ਹੁੰਦੀਆਂ ਨੇ, ਹੈ ਨਾ। ਫਿਰ ਹੋਰ ਇੱਕ ਪੈਕਟ ਪਿਆ ਸੀ। ਅੱਜ ਮੈਂ ਕਿਹਾ ਦੁੱਧ ਨਹੀਂ ਕਰਦੇ, ਅੱਜ ਆਹ ਪਾ ਦੇਣੀਆਂ ਸੇਵੀਆਂ। ਲੋ ਜੀ ਵਾਹਿਗੁਰੂ ਜੀ, ਅੱਜ ਤਾਂ ਸਵੇਰ ਦੇ ਭਾਂਡੇ ਆਥਣੇ ਮਾਂਜਣੇ 4 ਵਜੇ, 5 ਵਜੇ। ਪਹਿਲਾਂ ਲਾਈਟ ਨਹੀਂ ਸੀਗੀ, ਫਿਰ ਪਾਣੀ ਵੀ ਖਤਮ ਕਰਤਾ। ਤੇ ਹੁਣ ਕਹਿੰਦੇ ਅੱਜ ਨਵਾਂ ਸਾਲ ਆ, ਸੇਵੀਆਂ ਬਣਾ ਦੇ। ਮੈਂ ਕਿਹਾ ਦੁੱਧ 'ਚ ਪਾ ਦੇਣੀ ਆ ਵੀ, ਚਲੋ ਸੇਵੀਆਂ ਬਣਾ ਦਾਂ ਤੇ ਰੋਟੀ ਲਾਉਂਗੀ ਫੇਰ। ਅੱਜ ਤਾਂ ਸਾਰੀ ਦਿਹਾੜੀ ਹੁਣ ਟਿੱਕੀ, ਪਹਿਲਾਂ ਝਾੜਿਆ, ਸਾਫ਼ ਕਰਿਆ, ਟਾਕੀਆਂ ਟੁਕੀਆਂ ਸਾਫ਼ ਕਰੀਆਂ। ਨਵਾਂ ਸਾਲ ਸੀਗਾ, ਫਿਰ ਚਾਦਰਾਂ ਵਿਛਾਈਆਂ, ਝਾੜੀਆਂ। ਹੁਣ ਮੈਂ ਨਾਲੇ ਤਾਂ ਕੱਪੜੇ ਧੋ ਰਹੀ ਹਾਂ, ਨਾਲੇ ਆਪਣਾ ਰੋਟੀ ਟੁੱਕ ਕਰ ਰਹੀ ਹਾਂ ਤੇ ਕੁਛ ਰਹਿ ਜਾਣਗੇ, ਹਨੇਰੇ ਤੱਕ ਧੋਊਂਗੀ ਹੁਣ, ਜਿੰਨੇ ਚਿਰ ਪੈਂਦੇ ਨੇ। ਸਵੇਰ ਨਾਲੋਂ ਮੈਨੂੰ ਸ਼ਾਮ ਨੂੰ ਠੀਕ ਰਹਿੰਦੇ ਨੇ ਕੱਪੜੇ ਧੋਣੇ, ਨਾਲੇ ਮੈਂ ਕੰਮ ਕਰ ਲੈਂਦੀ ਹਾਂ ਇੱਥੇ, ਨਾਲੇ ਆਪਦਾ ਕੱਪੜੇ ਧੋ ਲੈਣੀ ਹਾਂ, ਕੰਮ ਨਿਬੜ ਜੂਗਾ। ਲੋ ਜੀ, ਹੁਣ ਪਾਤੀ ਆ ਚੀਨੀ ਤੇ ਚੀਨੀ ਅੱਜ ਵਰਤਦੇ ਹਾਂ, ਉਂਝ ਮੈਂ ਸ਼ੱਕਰ ਏ ਵਰਤਦੀ ਹਾਂ ਚਾਹ ਪਾਣੀ 'ਚ, ਦੁੱਧ 'ਚ। ਅੱਜ ਤਾਂ ਫਿਰ ਚੀਨੀ ਪਾਵਾਂਗੇ, ਦੁੱਧ ਨਾ ਫਟ ਜਾਂਦਾ, ਦੁੱਧ ਫਟ ਜਾਂਦਾ, ਸੇਵੀਆਂ ਫਟ ਜਾਂਦੀਆਂ ਨੇ। ਇੱਕ ਦੋ ਵਾਰੀ ਮੈਂ ਪਾ ਕੇ ਦੇਖਿਆ। ਚਲੋ ਜੀ, ਬਣ ਗਈਆਂ ਸੇਵੀਆਂ, ਕਰਕੇ ਰੱਖ ਲੈਣੀ ਆ ਤੇ ਹੁਣ ਨਾਲ ਦੀ ਨਾਲ ਰੋਟੀ ਲਾ ਲਾਂਗੇ।
ਨਾਲ ਮੇਰਾ ਕੰਮ ਨਿਬੜ ਜੂਗਾ। ਅਤੇ ਵਾਹਿਗੁਰੂ ਜੀ ਕਿਰਪਾ ਕਰਨ, ਮਿਹਰ ਕਰਨ। ਅੱਜ ਤਾਂ ਨਵੇਂ ਸਾਲ ਵਾਲੇ ਦਿਨ ਮੈਂ ਘੋਰੀ ਬਣ ਗਈ, 2-3 ਵਜੇ ਭਾਂਡੇ ਮਾਂਜੇ, 2 ਵਜੇ 2:30 ਵਜੇ ਲਾਈਟ ਆਈ ਆ, ਫੇਰ ਪਾਣੀ ਚਲਾਇਆ, ਸ਼ਾਮ ਨੂੰ ਭਾਂਡੇ ਮਾਂਜੇ ਨੇ। ਅੱਜ ਵਾਲੀ ਨਹੀਂ ਕਦੇ ਬਣਨੀ ਜਿਹੜੀ ਨਵੇਂ ਸਾਲ ਨੂੰ ਬਣ ਗਈ। ਹੁਣ ਦੇਖਦੇ ਹਾਂ ਕੀ ਬਣੂਗਾ, ਕੀ ਰਹੂਗਾ। ਕਹਿ ਦਿੰਦੇ ਨੇ ਸਾਰਾ ਸਾਲ ਹੀ, ਸਾਰਾ ਸਾਲ ਹੀ ਪਾਣੀ ਮੁੱਕਿਆ ਰਹੂਗਾ, ਫਿਰ ਤਾਂ ਸਾਡੇ ਲਾਈਟ ਵੀ ਭੱਜਿਆ ਕਰੂਗੀ। ਅਤੇ ਲਓ ਜੀ ਵਾਹਿਗੁਰੂ ਜੀ, ਰਿੱਝ ਗਈਆਂ ਸੇਵੀਆਂ ਤਾਂ ਇਹਨਾਂ ਨੂੰ ਬੰਦ ਕਰਦਾ, ਬੰਦ ਕਰਕੇ ਹੁਣ ਕੱਪੜੇ ਲਾ ਲਿਆਵਾਂ ਅਤੇ ਘੱਟ ਕਰਦਾ ਹੈ ਨਾ। ਘੱਟ ਕਰਕੇ ਫਿਰ ਕੱਪੜੇ ਲਾ ਕੇ ਲਿਆਉਂਗੀ, ਸਾਂਭੂੰਗੀ ਆਥਣੇ। ਸਾਂਭਣੇ ਤਾਂ ਹਲੇ, ਹਾਂ, ਅੱਧੇ ਤਾਂ ਸਾਂਭੇ ਜਾਣਗੇ, ਸੁੱਕ ਗਏ ਹੁਣ, 2-3 ਦਿਨ ਹੋ ਗਏ ਪਾਉਂਦੀ ਨੂੰ ਮੈਨੂੰ, ਸ਼ਨੀਵਾਰ ਦੇ ਧੋਏ ਵੇ ਨੇ। ਅੱਜ ਤਾਂ ਸਾਂਭ ਦੂੰਗੀ, ਰੱਖ ਦੂੰਗੀ, ਕੱਲ੍ਹ ਨੂੰ ਫੇਰ ਹੋ ਗਏ, ਅੱਜ ਨਾਲ ਹੀ, ਅੱਜ ਨਾਲ ਦੀ ਨਾਲ ਹੋਰ ਹੋ ਗਏ। ਅਤੇ ਧੋਣੇ ਨੇ, ਸੁਕਾਉਣੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।